ਸਦੀਪ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਗੁਰਤੇਵ ਸਿੰਘ ਸਬ ਇੰਸਪੈਕਟਰ ਉਹ ਲਾਸਟ ਵਾਰ ਪੜੇ ਪਰਸਾਂ ਦੇ ਸਬੰਧ ਵਿੱਚ ਏਰੀਆ ਵਿੱਚ ਘੁਮਰੀ ਸੀ ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ ਜਿਹਨੂੰ ਸ਼ੱਕ ਦੇ ਬਨਾਤੇ ਰੋਕਿਆ ਉਹਨੇ ਆਪਣਾ ਨਾਮ ਅਮਨ ਅਮਨ ਦਸਰ ਜੋ ਕਿ ਚੇ ਗੁਰੂਪੁਰਾ ਰਹਿਣੇ ਵਾਲਾ ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਦੀ ਰੋਡਮ ਰਾਮ ਦੀ ਜੋ ਅਸੀਂ ਮੁਕਦਮਾ ਦਰਜ ਕਰਕੇ ਜਿਹੜੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਇਹ ਅਮਨ ਉਹ ਹੀ ਵਿਅਕਤੀ ਹੈ ਜਿਸ ਨੇ ਕੁਝ ਕੁ ਤਬੰਨ ਪਹਿਲਾਂ ਮਚਰਾਮਾ ਵਿੱਚ ਇੱਕ ਵਿਅਕਤੀ ਦੀ ਗੋਲੀਆਂ ਚਲਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ ਐਸ ਐਚਓ ਵਿਕਰਮ ਅਤੇ ਦੀ ਪਾਰਟੀ ਕਾਫੀ ਮਸਤੀਦ ਸੀ ਇਹਨੂੰ ਫੜਨ ਦੇ ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਦੀ ਸਾਨੂੰ ਥੋੜੀ ਜਿਹੀ ਇਨਫਾਰਮੇਸ਼ਨ ਸੀ ਕਿ ਐਨਡੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਅੱਗੇ ਆ ਗਿਆ ਇਹਦਾ ਅਸੀਂ ਰਿਮਾਂਡ ਲਿਆ ਹੁਣ ਇਹਦੀ ਕੋਸ਼ਿਸ਼ ਕਰ ਰਿਹਾ ਕਿ ਇਹ ਜਿਹੜਾ ਹੀਰੋ ਨੇ ਇਹ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਇਹ ਕਿੱਥੇ ਸਪਲਾਈ ਕੀਤੀ ਕਰਨੀ ਅਤੇ ਇਸ ਨਾਲ ਹੀ ਅਸੀਂ ਜਿਹੜਾ ਤਮੈ 107 ਦੇ ਮੌਕੇ ਪਰੜਿਆ ਇਹਨੇ ਇੱਕ ਆਪਣੇ ਨਜਰਾਮਾ ਵਿੱਚ ਇੱਕ ਵਿਅਕਤੀ ਨੂੰ ਕੁੱਟੀਆਂ ਮਾਰ ਪਾਈਆਂ ਸੀ ਜੋ ਕਿ ਚੈੱਕ ਕਰ ਗਿਆ ਸੀ ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ ਜਿਹਦੇ ਵਿੱਚ ਇੱਕ ਸੋਨੂ ਨਾਂ ਦਾ ਵਿਅਕਤੀ ਜੋ ਦਿੱਤੀ ਰੋਹਕਾ ਰਹਿਣਾ ਵਾਲਾ ਉਹ ਜੇਲ੍ਹ ਦੇ ਵਿੱਚ ਅੰਦਰ ਸੀ ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵਜੀ ਗ੍ਰਿਫਤਾਰ ਕੀਤਾ ਉਹ ਪਹਿਲਾਂ ਜਦੋਂ ਜਿੰਦ ਗਿਆ ਤਾਂ ਸਿਰਫ ਕੰਟੈਕਟ ਹੋ ਗਿਆ ਅੱਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਮਚਰਾਵਾ ਵਾਲਾ ਵਿਅਕਤੀ ਆ ਉਹਨੂੰ ਗੋਲੀਆਂ ਮਾਰ ਲਈ ਉਸਕਾ ਜੋ ਇਹਦੇ ਵਿੱਚ ਆਪਣਾ ਇਹ ਪਠਾਨ ਇੱਕ ਰਾਜਵੀਰ ਤੇ ਇੱਕ ਚੋਪਰਨਾ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਚੈੱਕਰੀ ਕੀਤਾ ਸੀ ਹੁਣ ਚੋਪਰ ਜਿਹੜਾ ਉਹ ਸੀ ਗ੍ਰਿਫਤਾਰ ਕਰਨਾ ਸਾਡੇ ਗ੍ਰਿਫਤਾਰ ਗ੍ਰਿਫਤਾਰ ਤੋਂ ਬਾਹਰ ਸੀ ਉਹ ਇਹ ਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਬੰਟਰ ਸੀ ਤੇ ਹੁਣ ਸਾਡੇ ਰਕੇ 54 ਦਾ ਗ੍ਰੰਥ ਹੀ ਰੋਣੇ ਪਾ ਜਿਹੜੇ ਉਹ ਕੱਢ ਲਈ ਪਹਿਲੇ ਦਰਜੀਆਂ ਉਪਰ ਬਣਾਇਆ ਦੱਸੋ ਉਹ ਸੀਰ ਜਦੋਂ ਤੋਂ ਬੁਰੇ ਅੰਡਰ ਟ੍ਰਾਇਲ